ਲੋ ਵੀ ਮਿੱਤਰੋ, ਆ ਗਾਂ ਦਿੱਤੀ ਬਾਈ ਨੂੰ, ਵਾਧਾ ਕਰੇ। ਪਹਿਲਾ ਸੂਆ ਵੱਸੀ ਆ ਬਾਈ।
ਪਹਿਲਣ ਬੱਚੀ ਆ, ਚੌਕੀ
ਚੌਗੀ ਕਿਹੜੀ ਜਗ੍ਹਾ ਤੋਂ ਆ ਬਾਈ? ਨਾਲੇ ਝੋਲੀ ਚ ਰੱਸਾ ਪਾ ਦੋ ਬਾਈ ਦੇ।
ਨੇਸ ਨੇਸੀ ਪਿੰਡ ਹੈ ਮੇਰਾ ਵੀਰ।
ਕਿਹੜਾ ਹੈ ਬਾਈ?
ਨੇਸੀ, ਨੇਸੀ।
ਨੇਸੀ। ਪਹਿਲਾਂ ਵੀ ਬਾਈ ਲਵੇ ਆਉਂਦੇ ਰਹਿਣੇ ਹੋ।
ਹਾਂ, ਹਰਿਆਣੇ।
ਬਾਈਆਂ ਨੂੰ ਫੋਨ ਤੇ ਵੈੜ ਦਿੱਤੀ ਆ ਤੇ ਤੋਰ ਕੇ ਦਿਖਾਉਂਦਾ ਬਾਈ, ਤੂੰ ਐਂ ਦੇਖ ਲਈ, ਪਰ ਦਿੱਤੀ ਵੀ ਜਮਾ ਦਿਲੋਂ ਆ, ਆਪਾਂ ਜਮਾ ਜਾਇਜ਼ ਪੰਜ ਹਜ਼ਾਰ ਨਫੇ ਨਾਲ ਇੱਕ ਲੱਖ ਤੀਹ ਹਜ਼ਾਰ ਦੀ ਬੱਚੀ ਦਿੱਤੀ ਆ ਬਾਈ ਨੂੰ।
ਅੱਛਾ ਬਾਈ, ਠੀਕ ਆ ਬਾਈ। ਚੀਜ਼ ਆ ਬਾਈ।
ਇੱਕ ਕਿਹਾਗਾ ਬਾਈ, ਬਾਈ ਨੇ ਢਾਈ ਢਾਈ ਲੱਖ ਦੀਆਂ ਵੀ ਲਈਆਂ ਨੇ, ਬੜਾ ਢਾਈ ਢਾਈ ਲੱਖ ਦੀਆਂ ਲਈਆਂ ਨੇ ਬਾਈ ਨੇ।
ਹਾਂ, ਵਾਧਾ ਕਰੇ ਭਰਾ ਨੂੰ, ਬਹੁਤ ਚੰਗੀ ਗਾਂ ਲੈਂਦਾ ਬਾਈ।
ਪਰ ਮੈਂ ਕਿਹਾ ਅੱਜ ਦੇ ਟਾਈਮ 'ਚ ਜੇ ਤੈਨੂੰ ਇਹਦੇ ਨਾਲ ਦੀ ਬੱਚੀ ਡੇਢ ਲੱਖ ਤੋਂ ਥੱਲੇ ਕੋਈ ਦੇਗਾ, ਆਪਣੀ ਜ਼ਿੰਮੇਵਾਰੀ ਤੇ।
ਲੈ ਨਹੀਂ ਦਿੰਦਾ ਬਾਈ, ਕੋਈ ਨਹੀਂ ਦਿੰਦਾ ਬਾਈ।
ਨਹੀਂ ਦਿੰਦਾ ਵੀਰ, ਸੱਚੀ ਗੱਲ ਹੈ,
ਬਾਈ ਦੇ ਮੂੰਹੋਂ ਸੁਣੀ ਆ ਗੱਲ, ਤੂੰ ਉਧਰ ਦੇਖ ਤੋਰ
ਖੁਸ਼ ਖੁਸ਼ ਆ ਬਾਈ?
ਨਹੀਂ ਦਿੰਦਾ ਭਰਾ, ਬੜੀਆਂ ਲਈਆਂ ਵੱਛੀਆਂ ਪਰ ਨਹੀਂ ਦਿੰਦਾ ਕੋਈ।
ਠੀਕ ਆ ਬਾਈ, ਵਾਧਾ ਕਰੇ ਭਰਾ ਨੂੰ, ਵਧੀਆ ਦਿਲ ਖੁਸ਼ ਹੋ ਕੇ ਬਾਈ ਨੇ ਪੈਸੇ ਲਾਏ ਨੇ, ਵਾਧਾ ਕਰੇ ਭਰਾ ਨੂੰ। ਜੇ ਕਿਸੇ ਹੋਰ ਵੀ ਬਾਈ ਨੇ ਗਾਵਾਂ ਲੈਣੀਆਂ ਨੇ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਤਰੀਕ ਵੀਹ ਅੱਜ ਗਾਵਾਂ ਦੋ ਤੋਂ ਖੜੀਆਂ ਨੇ ਪੂਰੀਆਂ ਟੌਪ ਤੋਂ ਟੌਪ।
ਤੋਰੀ ਬਾਬਾ।
ਲੈ ਮੜਾ ਤੋੜ ਕੇ ਦਿਖਾ ਬਾਈ।
ਹੋਰ ਵੀ ਬੰਦੇ ਘੱਲਾਂਗੇ ਮੇਰਾ ਵੀਰ।
ਨੰਬਰ ਹੈਗਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ।
ਵਾਧਾ ਕਰੇ ਬਾਈ ਤੈਨੂੰ ਯਾਰ ਕਰਮਾਂ ਵਾਲੀ
ਦੇਖੋ, ਕਮੈਂਟ ਕਰਕੇ ਜਰੂਰ ਦੱਸੋ ਵੀ ਚੀਜ਼ ਹੈਗੀ ਆ ਲਾਜਵਾਬ, ਪਹਿਲਾ ਸੂਆ ਸੁੰਦੀ ਆ।
ਇਹ ਬਾਈ ਨੂੰ ਦਿੱਤੀ ਆ ਬਾਈ ਜੀ ਆਪਾਂ ਇੱਕ ਲੱਖ ਵੀਹ ਹਜ਼ਾਰ ਦੀ ਬੱਚੀ।
ਵਾਧਾ ਕਰੇ ਭਰਾ ਨੂੰ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਬਾਈ ਨੂੰ ਵਾਧਾ ਕਰੇ, ਬਾਈ ਦਾ ਨਵਾਂ ਫਾਰਮ ਖੋਲਿਆ ਭਰਾ।